ਅੱਜ ਕਰਤਾ ਰੀਪਰ ਚਾਲੂ ਤੇ ਪਹਿਲਾ ਹੀ ਗੇੜਾ ਲਾਉਂਦਾ ਪਿਆ ਅਜੇ। ਬਾਕੀ ਮਿੱਤਰੋ, ਸਫਾਈ ਚੈੱਕ ਕਰ ਲਓ, ਆਹ ਪੂੰਝਦੀ ਆਉਂਦੀ ਥੱਲਿਓਂ ਤੇ ਨਾੜ ਤਾਂ ਇਹ ਜਮਾਂ ਗਿੱਲਾ ਪਿਆ ਜੇ, ਕੱਲ੍ਹ ਵੱਢੀ ਸ਼ਾਮੀਂ ਕਣਕ। ਤੁਰਦਾ ਦੇਖੋ, ਪਹਿਲਾ ਲੋ ਆ। ਜੀ ਮਿੱਤਰੋ, ਸਵਾਗਤ ਤੁਹਾਡਾ ਨਵੇਂ ਬਲੌਗ 'ਚ। ਤੇ ਤੇਲ ਲੈਣ ਚੱਲੇ ਸੀ ਅੱਜ, ਅਸੀਂ ਕਿਹਾ ਡਰੰਮ ਟੰਗ ਲਿਆ ਮਗਰ, ਤੇਲ ਲੈ ਆਈਏ ਅਸੀਂ ਕਿਹਾ। ਤੇ ਕਣਕਾਂ ਕਰ ਲਓ ਚੈੱਕ। ਤੇਲ ਲੈ ਆਈਏ, ਡਰੰਮ ਟੰਗ ਲਿਆ ਮਗਰ। ਧੁੱਪ ਬਹੁਤ ਆ ਹੁਣ, ਕਣਕਾਂ ਹੋਈਆਂ ਹੋਈਆਂ ਵਾ ਹੁਣ, ਹੋਰ 2-4 ਦਿਨ ਆ। ਜੀ ਮਿੱਤਰੋ, ਦਿਨ ਹੈਗਾ ਅੱਜ ਉਦੋਂ ਅਗਲਾ, ਤੇਲ ਤੂਲ ਤਾਂ ਲੈ ਆਂਦਾ ਸੀ, ਅੱਜ ਕਰਤਾ ਰੀਪਰ ਚਾਲੂ ਤੇ ਪਹਿਲਾ ਹੀ ਗੇੜਾ ਲਾਉਂਦਾ ਪਿਆ ਅਜੇ। ਵਧੀਆ ਚੱਲਦਾ, ਕੋਈ ਆਵਾਜ਼ ਵੂਜ ਨਹੀਂ ਆਉਂਦੀ ਹੈਗੀ, ਓਕੇ ਐਨ। ਤੂੜੀ ਤਾੜੀ ਦੇਖਦੇ ਆ ਕਿੱਦਾਂ ਮੋਟੀ ਪਤਲੀ। ਤੇ ਨਾੜ ਤਾਂ ਇਹ ਜਮਾਂ ਗਿੱਲਾ ਪਿਆ ਜੇ, ਕੱਲ੍ਹ ਵੱਢੀ ਸ਼ਾਮੀਂ ਕਣਕ ਤੇ 11 ਵਜੇ ਚਲਾਤਾ ਹੈ। ਚੈੱਕ ਹੀ ਕਰਨਾ ਵਾ ਇੱਕ ਆਪਾਂ, ਇੱਕੋ ਟਰਾਲੀ ਭਰ ਕੇ ਦੇਖਣੀ ਆ। ਧੂੜ ਬਹੁਤ ਉੱਡਦੀ ਉਹ ਤਾਂ। ਸਫਾਈ ਸਫੂਈ ਚੈੱਕ ਕਰ ਲਓ, ਐਨ ਪੂੰਝਦਾ ਜਾਂਦਾ ਹਲਿਓ। ਸੁਪਰ ਸੀਡਰ ਨਾਲ ਬੀਜੀ ਆ। ਸਰਗਾਟਾ ਚੈੱਕ ਕਰੋ ਮਿੱਤਰੋ, ਨਾੜ ਹੈਗਾ ਗਿੱਲਾ। ਇਹ ਧੂੰਆਂ ਦੇਖੋ ਤਾਂ, ਇਹਨੂੰ ਕਹਿੰਦੇ DI। ਨਾੜ ਜਮਾਂ ਗਿੱਲਾ। ਬਾਕੀ ਮਿੱਤਰੋ, ਸਫਾਈ ਚੈੱਕ ਕਰ ਲਓ, ਆਹ ਪੂੰਝਦੀ ਆਉਂਦੀ ਥੱਲਿਓਂ। ਟਰੈਕਟਰ ਤੁਰਦਾ ਬਹੁਤ ਹੈ, ਪਹਿਲੇ ਲੋ 'ਚ ਆ। ਸਫਾਈ ਤਾਂ ਪੂਰੀ ਓਕੇ ਐਨ। ਬਾਕੀ ਮਿੱਤਰੋ, ਆਪਣੇ ਕੀਤਾ ਸੀ ਚਾਲੂ ਏਦਾਂ ਲਾਗੇ ਗਵਾਂਢੀ ਨੇ ਵੱਢੀ ਸੀਗੀ, ਅਜੇ ਆਪਣੀ ਤਾਂ 20-22 ਤਰੀਕ ਤੇ ਜਾਊਗੀ ਤੇ ਅੱਜ ਤਰੀਕ ਹੈਗੀ, ਅੱਜ 17 ਹੋ ਗਈ ਆ, ਅਜੇ ਆਪਣੀ ਲੈਂਦੀ ਆ ਟਾਈਮ। ਕੋਈ ਆਵਾਜ਼ ਨਹੀਂ ਰੀਪਰ ਦੀ। ਬਾਕੀ ਮਿੱਤਰੋ, ਟਰਾਲੀ ਭਰ ਚੱਲੀ ਆ, ਬਸ ਇਹੀ ਭਰਨੀ ਆ ਆਪਾਂ, ਨਾੜ ਗਿੱਲਾ, ਫੇਰ ਦੇਖਾਂਗੇ ਇੱਕ ਦੋ ਦਿਨਾਂ ਦੀ। ਆ ਦੇਖ ਲਓ, ਹਰਾ ਪਿਆ ਜਮਾਂ। ਮਸ਼ੀਨ ਬਹੁਤ ਵਧੀਆ ਚੱਲੀ ਏਦਾਂ, ਕੋਈ ਆਈ ਨਹੀਂ ਕੰਪਲੇਂਟ। ਤੂੜੀ ਤਾੜੀ ਚੈੱਕ ਕਰਦੇ ਆ ਬਾਅਦ ਵਿੱਚ, ਹਜੇ ਥੋੜ੍ਹੀ ਮੋਟੀ ਕੋ ਕੱਢਣੀ ਆ, ਉਹ ਵੀ ਨਾੜ ਗਿੱਲਾ ਆ ਤਾਂ ਕਰਕੇ। ਬਾਕੀ ਟਰਾਲੀ ਭਰ ਚੱਲੀ ਆ, ਰਹਿ ਗਿਆ ਛੰਨਾ ਜਿਹਾ। ਤੁਰਦਾ ਦੇਖੋ, ਪਹਿਲਾ ਲੋ ਆ, ਜਿੱਦਾਂ ਨਾੜ ਸੁੱਕ ਗਿਆ ਫੱਕੀਆਂ ਉਡਾਉਣੀਆਂ। ਟਰੈਕਟਰ ਨੂੰ ਕੋਈ ਪਰਵਾਹ ਨਹੀਂ ਹੋਣਾ, ਨਾੜ ਹੀ ਗਿੱਲਾ ਆ। ਪਿੱਛੇ ਮਸ਼ੀਨ ਚੋਕ ਕਰ ਦੂ, ਬੈਲਟਾਂ ਮਾਰਾ ਦਿੰਦਾ ਸਲਿੱਪ। ਆਹ ਹੀ ਰਹਿ ਗਿਆ ਬਸ ਇੰਨਾ। ਤੋਰਾ ਬਹੁਤ ਹੈ, ਹਾਈ ਲੋ ਦੂਜਾ ਹਾਈ ਲੋ ਹੀ ਆ ਇਕੱਲਾ ਹੈ ਨਾ, ਤਾਂ ਕਰਕੇ। ਹਾਂਜੀ ਮਿੱਤਰੋ, ਤੇ ਬਾਕੀ ਮਿੱਤਰੋ ਮਸ਼ੀਨ ਤਾਂ ਆਪਾਂ ਕਰਤੀ ਖੜੀ, ਟਰਾਲੀ ਇੱਕ ਹੀ ਭਰੀ ਸੀ, ਨਾੜ ਗਿੱਲਾ ਸੀ ਤੇ ਆ ਗੇਅਰ ਲਿਆਂਦਾ ਸੀ ਕੱਲ ਇੱਕ ਹੋਰ। ਉਹ ਜਿਹੜਾ ਆਪਣਾ ਗੇਅਰ ਆ ਨਾ, ਉਹ ਥੋੜੀ ਸ਼ਾਫਟ 'ਚ ਢਿੱਲ ਆ, ਗਰਾਰੀਆਂ ਵਿੱਚ ਵੱਢ ਹੋਈਆਂ ਤੇ ਉਹ ਆਵਾਜ਼ ਕਰਦਾ। ਅਸੀਂ ਕਿਹਾ ਜਿੰਨਾ ਟਾਈਮ ਚੱਲੂ ਚੱਲੂ, ਬਾਅਦ 'ਚ ਇਹ ਲਾ ਦੇਵਾਂਗੇ, ਜੇ ਖਰਾਬ ਕਰੂਗਾ ਤਾਂ ਪਹਿਲਾਂ ਲਿਆ ਕੇ ਰੱਖ ਲਿਆ, ਫਿਰ ਰਿਪੇਅਰ ਕੀਤਾ ਹੋਇਆ ਇਹਦਾ, ਦਸ਼ਮੇਸ਼ ਦਾ ਓਰੀਜਨਲ ਆ। ਤੇ ਬਾਕੀ ਮਿੱਤਰੋ ਟਰਾਲੀ ਭਰ ਲਈ ਸੀ ਇੱਕ, ਤੂੜੀ ਕਰ ਲਓ ਚੈੱਕ, ਅਜੇ ਸਲਾਬਾ ਨਾਲ ਆ। ਤੂੜੀ ਦਾ ਅਜੇ ਬਰੀਕ ਹੀ ਆ, ਹਜੇ ਤਾਂ ਕਰ ਦੇਵਾਂਗੇ, ਹੋਰ ਐਡਜਸਟਮੈਂਟ ਹੈਗੀ ਆ ਇਹ ਤਾਂ। ਤੇ ਪੁਲੀ ਆਪਾਂ ਬਦਲਣੀ ਸੀਗੀ, 14 ਦੀ ਸੀਗੀ, 15 ਦੀ ਪਾਉਣੀ ਆ, ਲੈਣ ਗਿਆ ਬਾਪੂ। ਤੇ ਖੋਲੀ ਆਉਣੀ ਇੱਥੇ 15 ਹੀ ਪਾਉਣੀ ਆ, ਗੇੜੇ ਥੋੜੇ ਆ ਜਿੱਦਾਂ, ਤੇ ਤਾਂ ਕਰਕੇ ਹੁਣ 15 ਦੀ ਲਾਉਂਦੇ ਆ, ਖੋਲੀ ਆਉਣਾ। ਬਾਕੀ ਮਸ਼ੀਨ ਪੂਰੀ ਵਧੀਆ ਚੱਲੀ। ਤੇ ਆ ਬੈਲਟਾਂ ਵੀ ਦੋਨੇ ਨਵੀਆਂ ਪਾਈਆਂ, ਸਲਿੱਪ ਮਾਰਦੀਆਂ ਸੀ। ਬਾਕੀ ਆਹ ਤਾਂ ਹਜੇ ਸਹੀ ਆ। ਤੇ ਬਾਕੀ ਓਕੇ ਆ, ਸਾਰੀ ਵਧੀਆ ਚੱਲੀ ਆ। ਗੇੜਿਆਂ ਦਾ ਹੀ ਪਿਆ ਚੱਕਰ, ਇਹ ਬਦਲ ਦਿੰਨੇ ਆ। ਤੇ ਇੱਕੋ ਹੀ ਟਰਾਲੀ ਭਰੀ ਸੀ, ਬਾਕੀ ਉਹ ਖੜੀ ਆ ਹੁਣ, ਭਈਏ ਲਾ ਦੇਣਗੇ ਆਪੇ। ਬਾਕੀ ਮਿੱਤਰੋ ਹਜੇ ਇੰਨੀ ਐਡਜਸਟਮੈਂਟ ਪਈ ਆ, ਇੰਚ 1.5 ਇੰਚ ਦੀ ਪਈ ਆ ਹਜੇ, ਤੇ ਇੰਨੀ ਆਪਾਂ ਕਰ ਸਕਦੇ ਆ ਤੂੜੀ ਦੀ। ਤੇ ਅਸੀਂ ਖੋਲੀ ਸੀ ਉਹਦਾ, ਅਸੀਂ ਇੰਨੀ ਖੋਲੀ ਸੀ, ਹੁਣ ਬਾਕੀ ਦੇਖਾਂਗੇ ਜੇ ਹਜੇ ਲਾਂਗਾ ਗਿੱਲਾ ਸੀ ਤਾਂ ਕਰਕੇ, ਜੇ ਸੁੱਕੇ 'ਚ ਹੋਰ ਕਰਨ ਦੀ ਪਈ ਲੋੜ, ਹੋਰ ਕਰ ਦੇਵਾਂਗੇ, ਨਹੀਂ ਤਾਂ ਆਪਣੇ ਅੰਦਰ ਝਰਨਾ ਪਿਆ ਹਰਿਆਣੇ ਵਾਲਾ ਅੰਦਰ, ਉਹ ਪਾ ਦਾਂਗੇ। ਬਾਹਲੀ ਗੱਲ ਹੋਈ, ਨਾਲ ਮਿਲਿਆ ਆ ਮਸ਼ੀਨ ਦੇ, ਤੇ ਉਹ ਨਵਾਂ ਐਨ, ਤੇ ਉਹ ਪਾ ਦਾਂਗੇ ਜੇ ਲੋੜ ਪਈ ਤਾਂ। ਵੈਸੇ ਪੈਣੀ ਨਹੀਂ ਹੈਗੀ, ਲਾਂਗੇ ਹਜੇ ਗਿੱਲੇ ਕਰਕੇ। ਬਾਕੀ ਸਟੈਪ ਤੋਂ ਜਰ ਜੁਰ ਐਨ ਲਹਿ ਗਈ ਆ, ਦੇਖੋ ਚਮਕ ਗਈ ਆ ਹਜੇ, ਨਾਲੇ ਇੱਕ ਟਰਾਲੀ ਭਰੀ ਆ ਤੇ ਐਨ ਚਮਕ ਗਈ ਆ। ਤੇ ਆਪਾਂ ਹੁਣ ਗੇਅਰ ਜਿਹੜਾ ਲਿਆਂਦਾ ਆ, ਇਹ ਗੇਅਰ ਥੋੜਾ ਢਿੱਲ ਆ, ਜਿੱਦਾਂ ਗਰਾਰੀਆਂ ਵੱਢ ਹੋਈਆਂ ਇਹਦੇ ਵਿੱਚ, ਤੇ ਤਾਂ ਕਰਕੇ ਲੈ ਆਂਦਾ, ਮੁੜ ਕੇ ਨੱਠਣਾ ਪੈਂਦਾ, ਇੱਕ ਦਿਹਾੜੀ ਮਰ ਜਾਂਦੀ। ਤਾਂ ਕਰਕੇ ਹੁਣ ਜਦੋਂ ਜਵਾਬ ਦਊ ਇਹ, ਨਾਲ ਹੀ ਕੱਸ ਦੇਵਾਂਗੇ ਦੂਆ ਨਾ। ਹੁਣ ਪੁਲੀ ਪਾ ਲਈਏ, ਪੁਲੀ ਆਉਂਦੀ ਤਾਂ ਪੁਲੀ ਪਾ ਕੇ ਫੇਰ ਕੱਲ੍ਹ ਨੂੰ ਤਾਂ ਨਹੀਂ ਚਲਾਉਂਦੇ, ਪਰਸੋਂ ਨੂੰ ਚਲਾਵਾਂਗੇ। ਹੈਗੀਆਂ 20 ਟਰਾਲੀਆਂ, ਪਰਸੋਂ ਨੂੰ ਚਲਾਵਾਂਗੇ, ਫੇਰ ਲਾਵਾਂਗੇ ਦਿਹਾੜੀ ਇੱਦਾਂ ਠੋਕ ਕੇ ਸਵੇਰ ਨੂੰ।
ਫਿਰ ਦੇਖਿਓ ਬਲੌਗ। ਤੇ ਹੁਣ ਆਪਾਂ ਬਲੌਗ ਇਹਦਾ ਐਂਡ ਇੱਥੇ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਨਵੇਂ ਹੋਰ ਕਿਸੇ ਬਲੌਗ 'ਚ। ਤੇ ਚੈਨਲ ਨੂੰ ਆਪਣੇ ਕਰ ਲਿਓ ਸਬਸਕ੍ਰਾਈਬ, ਬਲੌਗ ਆਇਆ ਕਰਨੇ ਆਪਣੇ ਇੱਦਾਂ ਦੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।